ਚਲੋ ਚਲੋ ਚਲੋ। ਓ ਯਾਰ, ਸੈਨੇਟ ਚੋਣਾਂ ਬਹਾਲ ਕਰੋ, ਸੈਨੇਟ ਚੋਣਾਂ ਬਹਾਲ ਕਰੋ। ਅ, ਸੁਖਬੀਰ ਸਿੰਘ ਬਾਦਲ ਜਿਹੜੇ ਨੇ ਅ, ਹੁਣ ਯੂਨੀਵਰਸਿਟੀ ਦੇ ਵਿੱਚ ਪਹੁੰਚੇ। ਹਾਲਾਂਕਿ ਵਿਦਿਆਰਥੀਆਂ ਦਾ ਸਹਿਯੋਗ ਅ, ਕਰਨਗੇ, ਕਿਉਂਕਿ ਲੰਮੇ ਅ, ਸਮੇਂ ਤੋਂ ਚੱਲਦਾ ਆ ਰਿਹਾ ਸੈਨੇਟ ਚੋਣਾਂ ਦਾ ਇਹ ਮੁੱਦਾ ਕਿਤੇ ਨਾ ਕਿਤੇ ਲਗਾਤਾਰ ਗਰਮਾਇਆ ਹੋਇਆ ਸੀਗਾ, ਜਿਸ ਤੋਂ ਬਾਅਦ ਅ, ਹੁਣ ਜਿੱਥੇ ਪਹਿਲਾਂ ਕੁਝ ਦਿਨ ਪਹਿਲਾਂ ਵੀ ਬੰਟੀ ਰੋਮਾਣਾ, ਹਰਸਿਮਰਤ ਕੌਰ ਬਾਦਲ ਪਹੁੰਚੇ ਸੀ ਔਰ ਉੱਥੇ ਹੀ ਅੱਜ ਅ, ਸੁਖਬੀਰ ਸਿੰਘ ਬਾਦਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਨੇ, ਉਹ ਚੰਡੀਗੜ੍ਹ ਪਹੁੰਚੇ ਔਰ ਜਿਸ ਦੇ ਨਾਲ ਔਰ ਉਸ ਤੋਂ ਇਲਾਵਾ ਤਮਾਮ ਅ, ਜਥੇਬੰਦੀ ਦੇ ਜਿਹੜੇ ਆਗੂ ਨੇ ਉਹ ਮੌਕੇ ਦੇ ਉੱਪਰ ਮੌਜੂਦ ਨੇ। ਉਸ ਤੋਂ ਇਲਾਵਾ ਵੱਖ-ਵੱਖ ਜਥੇਬੰਦੀਆਂ, ਪੰਥਕ ਧਿਰਾਂ ਮੌਕੇ ਦੇ ਉੱਪਰ ਮੌਜੂਦ ਰਹਿਣਗੀਆਂ ਔਰ ਇਸ ਸਥਿਤੀ ਦੇ ਨਾਲ ਅ, ਜਿਹੜੇ ਜੈਕਾਰੇ ਨੇ ਉਹ ਲੱਗਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਸਥਿਤੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਇਸ ਅ, ਤਰੀਕੇ ਦੇ ਨਾਲ ਵੀ ਰਹਿਣ ਵਾਲੀ ਹੈ, ਜੋ ਹਾਲਾਤ ਜਿਹੜੇ ਨੇ ਇੱਥੇ, ਕਿਉਂਕਿ ਇੱਥੇ ਤਮਾਮ ਪੰਥਕ ਧਿਰਾਂ ਔਰ ਪ੍ਰਸ਼ਾਸਨ ਦੇ ਨਾਰੇ ਜਿਹੜੇ ਨੇ, ਪ੍ਰਸ਼ਾਸਨ ਮੁਰਦਾਬਾਦ, ਯੂਨੀਵਰਸਿਟੀ ਮੁਰਦਾਬਾਦ ਦੇ ਨਾਰੇ ਜਿਹੜੇ ਨੇ ਕਿ ਯੂਨੀਵਰਸਿਟੀ ਪ੍ਰਸ਼ਾਸਨ ਨੂੰ ਕਿਸ ਤਰੀਕੇ ਦੇ ਨਾਲ ਇੱਥੇ ਅ, ਜੋ ਕੁਝ ਹੋਇਆ ਘਟਨਾਕ੍ਰਮ, ਤਾਂ ਉਸ ਦੇ ਮੁੱਦੇ ਉੱਤੇ ਕਿਤੇ ਨਾ ਕਿਤੇ ਜ਼ਰੂਰ ਜਿਹੜੀ ਸਥਿਤੀ ਹੈ ਉਹ ਗਰਮਾਉਂਦੀ ਹੋਈ ਦਿਖਾਈ ਦੇ ਰਹੀ ਹੈ। ਤਾਂ ਇਹ ਕਿਤੇ ਨਾ ਕਿਤੇ ਤਮਾਮ ਜਿਹੜੀਆਂ ਧਿਰਾਂ ਨੇ, ਪਰਬੰਸ ਸਿੰਘ ਬੰਟੀ ਰੋਮਾਣਾ ਨੇ, ਸੁਖਬੀਰ ਸਿੰਘ ਬਾਦਲ ਨੇ, ਉਹ ਅੱਜ ਇੱਥੇ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਲਗਾਤਾਰ ਸਮਰਥਨ ਦੇ ਰਹੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਹ ਲਗਾਤਾਰ ਚੰਡੀਗੜ੍ਹ ਜਿਹੜੀ ਹੈ ਉਹ ਪਹੁੰਚਦੀ ਹੋਈ ਦਿਖਾਈ ਦੇ ਰਹੀ ਸੀਗੀ। ਸੋ ਅੱਜ ਵੀ ਯੂਨੀਵਰਸਿਟੀ ਦੇ ਵਿੱਚ ਮੁਰਦਾਬਾਦ ਦੇ ਨਾਅਰੇ ਜਿਹੜੇ ਨੇ ਉਹ ਲੱਗਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਇੱਥੇ ਪੰਜਾਬ ਯੂਨੀਵਰਸਿਟੀ ਪਹੁੰਚੇ ਨੇ ਔਰ ਹੁਣ ਦੀ ਜਿਹੜੀ ਸਥਿਤੀ ਹੈ, ਵਿਦਿਆਰਥੀਆਂ ਦੇ ਨਾਲ ਵਿਚਾਰ ਚਰਚਾ ਹੋਣੀ ਹੈ ਔਰ ਉਸ ਤੋਂ ਇਲਾਵਾ ਜਿਹੜੇ ਮੁੱਦੇ ਲਗਾਤਾਰ ਨਿਕਲਦੇ ਆਉਂਦੇ ਨੇ, ਸੋ ਉਸ ਦੇ ਉੱਤੇ ਵੀ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਹੋਣੀਆਂ ਨੇ। ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਇੱਥੇ ਸਥਿਤੀ ਜਿਹੜੀ ਹੈ ਉਹ ਵਿਚਾਰ ਚਰਚਾ ਜਿਹੜੀ ਹੈ, ਐਸਓਆਈ ਜਥੇਬੰਦੀ ਹੈ, ਬਿਲਕੁਲ। ਤਾਂ ਸਥਿਤੀ ਜਿਹੜੀ ਹੈ
ਵੀਰੇ ਆਜੋ, ਇਧਰੋਂ ਆਜੋ।
ਪੋਲਿਟਿਕਸ ਜਿਹੜਾ ਹੈਗਾ, ਕਿਉਂਕਿ ਹੌਲੀ ਹੌਲੀ ਕੀ ਹੋ ਰਿਹਾ ਹੈ, ਸੈਂਟਰ ਹੌਲੀ ਹੌਲੀ ਸਾਰੀ ਚੀਜ਼ ਕੰਟਰੋਲ ਕਰ ਰਿਹਾ।
ਬਿਲਕੁਲ।
ਤੇ ਜਿਹੜੀ ਵੱਡੀ ਗੱਲ ਹੈ, ਇਹਨਾਂ ਨੇ ਹਰ ਯੂਨੀਵਰਸਿਟੀ ਚ ਆਰਐਸਐਸ ਵਾਲਾ,
ਹਾਂਜੀ।
ਬਾਦਲ ਸਾਹਿਬ, ਇਹ ਪਿਆਰ ਹੈ ਜੀ ਵਿਦਿਆਰਥੀਆਂ ਦਾ ਤੁਹਾਡੇ ਪ੍ਰਤੀ।
ਸਾਡੇ ਇੱਥੇ ਸੈਂਟਰਲ ਯੂਨੀਵਰਸਿਟੀ
ਇੰਨਾ ਹਜੂਮ, ਇੰਨਾ ਇਕੱਠ, ਵਿਦਿਆਰਥੀਆਂ ਨੇ ਇਹ ਸਿੱਧ ਕਰ ਦਿੱਤਾ ਕਿ ਸਾਰੇ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਕੇਵਲ ਸੁਖਬੀਰ ਸਿੰਘ ਬਾਦਲ ਹੀ ਹੈ।
ਅੱਜ ਸਿੰਘ ਸਾਹਿਬ
ਸੋ ਮੈਂ ਸਾਰੇ
ਸਿੰਘ ਸਾਹਿਬ ਅੱਜ ਪੰਜਾਬ ਦੀ ਕਿਸੇ ਯੂਨੀਵਰਸਿਟੀ ਦੇ ਵਿੱਚ ਕੋਈ ਅੱਜ ਕਹਿ ਸ਼ਰੇਆਮ ਪੰਜਾਬ ਸਰਕਾਰ ਹੈ, ਕੋਈ ਬਿਨਾਂ ਆਰਐਸਐਸ ਦੇ ਪ੍ਰਭਾਰੀ ਤੋਂ ਬਿਨਾਂ ਨਿਯੁਕਤੀ ਨਹੀਂ ਹੋ ਰਹੀ ਹੈ। ਵੀ ਕੋਈ ਮੁੰਡਾ ਲੱਗ ਕੇ ਵਿਖਾ ਦਿਆ, ਖਾਲਸਾ ਕਾਲਜ ਪਿੱਛੇ ਅਪਾਇੰਟਮੈਂਟਾਂ ਹੋਈਆਂ ਨੇ, ਬੰਦੇ ਸੰਘ ਦੇ ਬੰਦਿਆਂ ਨੇ ਰੌਲਾ ਪਾ ਲਿਆ ਉੱਤੇ। ਇੰਟਰਵਿਊਜ਼ ਚੱਲ ਰਹੀਆਂ ਨੇ, ਇੰਟਰਵਿਊ 'ਚ ਬੰਦੇ ਕਹਿ ਰਹੇ ਆ ਵੀ ਇਹ ਪੁਆਇੰਟ ਸਾਨੂੰ ਅਪਾਇੰਟਮੈਂਟ ਲੈਟਰ ਹੁਣੇ ਦਿਓ, ਵੀ ਅਸੀਂ ਸ਼ਾਮ ਨੂੰ ਮੋਹਾਲੀ ਜਾਣਾ, ਸਾਡੀ ਲੇਟ ਹੋ ਰਹੇ ਆ। ਵੀ ਇੱਥੋਂ ਤੱਕ ਵੀ ਧੱਕਾ ਹੋ ਰਿਹਾ ਵੀ ਆਮ ਬੰਦਾ ਇੱਥੇ ਹੁਣ ਪ੍ਰੋਫੈਸਰ ਨਹੀਂ ਲੱਗ ਸਕਦਾ, ਸਾਡੇ ਬੱਚੇ ਪੀ ਐਚ ਡੀ ਕਰ ਲੈਣ, ਕੁਛ ਕਰ ਲੈਣ। ਵੀ ਸਾਰੀ ਗੱਲ ਤੇ ਉਹਨਾਂ ਐਜੂਕੇਸ਼ਨ ਨੂੰ ਕੰਟਰੋਲ ਕਰ ਰਹੇ ਆ ਉਸ ਗੱਲ ਨੂੰ।
ਬੇਸਿਕਲੀ ਨਾ ਬੜਾ ਫੋਕਸ ਤਰੀਕੇ ਨਾਲ, ਬੜੇ ਲੌਂਗ ਟਰਮ ਥਿੰਕਿੰਗ ਨਾਲ ਚੱਲ ਰਿਹਾ।
ਹਾਂਜੀ, ਬਿਲਕੁਲ ਜੀ।
ਤੁਸੀਂ ਦੇਖ ਲਓ, ਕਲਿਆਣੀ ਏਮਸ ਬਠਿੰਡਾ, ਜਿਹੜਾ ਆਰਐਸਐਸ ਦਾ ਗੁਜਰਾਤ ਦਾ ਮੇਨ ਸੀ, ਉਹ ਏਮਸ ਬਠਿੰਡਾ ਦਾ
ਹਾਂਜੀ ਹਾਂਜੀ।
ਬਠਿੰਡਾ ਦਾ ਡਾਇਰੈਕਟਰ
ਡਾਇਰੈਕਟਰ ਹੈ। ਉਵੇਂ ਇਹ ਜਿਹੜਾ ਸੈਂਟਰਲ ਯੂਨੀਵਰਸਿਟੀ ਬਠਿੰਡਾ, ਉਹ ਵੀ ਉਵੇਂ ਐਗਜ਼ੈਕਟ।
ਸੈਂਟਰ ਬਠਿੰਡਾ, ਉਹਦਾ ਵੀ ਜਿਹੜਾ
ਇਹਨਾਂ ਨੇ ਬੜਾ ਵੇ। ਹੁਣ ਮੈਂ ਤੁਹਾਨੂੰ ਅੱਜ ਦੱਸ ਦਿੰਦਾ ਆ ਸਾਰਾ ਕੁਛ ਹੀ ਹੁਣ ਬੜੀ ਪੰਦਰਾਂ ਸਾਲ, ਵੀਹ ਸਾਲ, ਤੀਹ ਸਾਲ ਇਸ ਸਾਰੀ ਐਜੂਕੇਸ਼ਨ ਸਿਸਟਮ ਕਿਸ ਬੇਸਿਸ ਤੇ ਲੈ ਕੇ ਜਾਣਾ ਹੈ।
ਸਰ, ਜੀਐਨਯੂ ਦਾ ਵਾਈਸ ਚਾਂਸਲਰ ਜਾ ਕੇ ਮੋਹਨ ਭਾਗਵਤ ਦੇ ਪੈਰਾਂ ਦੇ ਵਿੱਚ ਬੈਠਾ ਹੈ।
ਤੇ ਸਰ ਇਹਦੇ ਨਾਲ ਅਸਲ ਬੇਨ ਇਹਦੇ ਚ ਅਸੀਂ ਬੇਨਤੀ ਤੇ ਹੀ ਕਰਨੇ ਆ ਵੀ ਵੇਖੋ, ਜਿਹੜੀ ਆ ਪੰਜਾਬ ਯੂਨੀਵਰਸਿਟੀ ਦੀ, ਇਹਦੇ ਵਿੱਚੋਂ ਹਰਿਆਣਾ ਤੇ ਹਿਮਾਚਲ ਦੀ ਯੂਨੀਵਰਸਿਟੀਆਂ ਨੇ ਆਪਣਾ ਸਟੇਕ ਵਾਪਸ ਲੈ ਲਿਆ।
ਬਾਦਲ ਸਾਹਿਬ ਅਸਲ 'ਚ
ਹੁਣ ਕੱਲੀ ਇੱਥੇ ਪੰਜਾਬ ਦੀ ਦਾਅਵੇਦਾਰੀ ਹੈ। ਜਿਵੇਂ ਮਦਰਾਸ ਯੂਨੀਵਰਸਿਟੀ, ਕੈਲਕਟਾ ਯੂਨੀਵਰਸਿਟੀ ਹੈ, ਉਹ ਸਟੇਟ ਯੂਨੀਵਰਸਿਟੀਜ਼ ਨੇ, ਤੇ ਇਹ ਉੱਨੀ ਸੌ ਛਿਆਹਠ ਤੱਕ ਇਹ ਵੀ ਸਟੇਟ ਯੂਨੀਵਰਸਿਟੀ ਰਹੀ ਹੈ। ਸੋ ਅਸੀਂ ਅਪੀਲ ਕਰਨੇ ਆ, ਦੂਜੀਆਂ ਯੂਨੀਵਰਸਿਟੀਆਂ ਬਾਹਰ ਆਪਣਾ ਸਟੇਕ ਹਰਿਆਣਾ, ਪੰਜਾਬ, ਅ, ਹਿਮਾਚਲ ਨੇ ਲੈ ਲਿਆ। ਹੁਣ ਪੰਜਾਬ ਨੂੰ ਉੱਨੀ ਸੌ ਛਿਆਹਠ ਦਾ ਜਿਹੜਾ ਐਕਟ ਦੇ ਵਿੱਚ ਇਹ ਬਾਹਰ ਕੱਢਿਆ ਗਿਆ ਸੀ, ਹੁਣ ਉਹਦੇ ਵਿੱਚ ਆਪਾਂ ਨੂੰ ਸਟੇਟ ਯੂਨੀਵਰਸਿਟੀ ਵੱਲ ਵਧਣਾ ਚਾਹੀਦਾ ਹੈ।
ਮੈਂ ਦੱਸਾਂ ਕਿ ਮੇਰੇ ਮਨ 'ਚ ਕੀ ਹੈ?
ਬਿਲਕੁਲ। ਹਾਂਜੀ,
ਦੇਖੋ, ਇਹਨਾਂ ਨੇ ਪ੍ਰੈਜ਼ੀਡੈਂਟ ਸੈੱਟ ਕਰਤਾ।
ਬਿਲਕੁਲ ਜੀ।
ਆ ਅੱਜ ਪੰਜਾਬ ਯੂਨੀਵਰਸਿਟੀ ਐਕਟ ਬਣਿਆ ਸੀ ਨਾ, ਨਾਲ ਦੇ ਨਾਲ ਬਣਿਆ ਸੀ ਐਸਜੀਪੀਸੀ ਐਕਟ, ਤੇ ਨਾਲ ਦੇ ਨਾਲ
ਹਾਂਜੀ। ਐਸਜੀਪੀਸੀ, ਬਿਲਕੁਲ, ਪੀਆਈਯੂ, ਹਾਂਜੀ
ਇਹਨਾਂ ਨੇ ਹਰਿਆਣੇ ਨੇ, ਕਿਉਂਕਿ ਉਹ ਸੈਂਟਰ ਨਾਲ ਮਿਲੇ ਸੀ, ਹਰਿਆਣਾ ਸਰਕਾਰ ਨੇ ਉਹ ਐਕਟ ਹੀ ਕੈਂਸਲ ਕਰਤਾ ਜਿਹੜਾ ਇੰਟਰ ਸਟੇਟ ਐਕਟ ਨਹੀਂ ਕਰ ਸਕਦੇ।
ਹਾਂਜੀ, ਬਿਲਕੁਲ, ਠੀਕ ਹੈ ਜੀ।
ਸੋ ਇਹਦਾ ਕੋਈ ਤਰੀਕਾ, ਜੇ ਸਾਡੀ ਸਰਕਾਰ ਆਉਂਦੀ ਹੈ, ਪਹਿਲੇ ਦਿਨ ਉਹ ਐਕਟ ਰੱਦ ਕਰ ਦੇ ਪੰਜਾਬ ਦਾ।
ਬਿਲਕੁਲ।
ਕਿਉਂਕਿ ਉਹਨਾਂ ਨੇ ਜੇ ਐਸਜੀਪੀਸੀ ਕਰਤੀ, ਉਹ ਤਿੰਨੇ ਐਕਟ ਇਕੱਠੇ ਇੱਕੋ ਦਿਨ ਬਣੇ ਸੀ।
ਉੱਨੀ ਸੌ ਛਿਆਹਠ ਦਾ ਤੇ ਐਕਟ ਸਰ ਵੈਸੇ ਪੰਜਾਬ ਦੇ ਸਾਰੇ ਹੱਕਾਂ, ਬੀਬੀਐਮਬੀ, ਚੰਡੀਗੜ੍ਹ, ਫਿਰ
ਇੰਟਰਸਟੇਟ ਐਕਟ ਸਾਰੇ ਸਾਰੇ ਇਹਨਾਂ ਦੇ।
ਹਾਂਜੀ ਹਾਂਜੀ।
ਐਸਜੀਪੀਸੀ ਦੇ ਇਲੈਕਸ਼ਨ, ਸਾਰੀ ਜੜ ਹੋਵੇ ਵੀ ਆਪਾਂ ਨੂੰ ਅਕਾਲੀ ਦਲ ਨੂੰ ਉਧਰ ਕੋਈ ਨਾ ਕੋਈ ਲਾਮਬੰਦੀ ਕਰਕੇ ਉਹਨੂੰ ਆਪਾਂ ਨੂੰ ਰੱਦ ਕਰਨਾ
ਨਹੀਂ ਨਹੀਂ, ਆ ਤਾਂ ਬੜਾ ਕਲੀਅਰ
ਇਹ ਤਾਂ ਅਕਾਲੀ
ਚਾਹੀਦਾ।
ਹੈ ਕਿਉਂਕਿ
ਬਿਲਕੁਲ
ਦਲ ਦਾ ਇਤਿਹਾਸ ਹੀ ਪੰਜਾਬੀ ਸੂਬਾ ਮੂਵਮੈਂਟ ਲੜੀ ਆ ਨਾ, ਉਹਦੇ 'ਚ ਆਪਾਂ ਬਹੁਤ ਕੁਝ ਲਿਆ ਤੇ ਬਹੁਤ ਕੁਝ ਰਹਿ ਗਿਆ।
ਨਹੀਂ ਨਹੀਂ, ਉਹ ਤਾਂ ਦੱਸਾਂ ਕੀ ਹੈ
ਉਹ ਅੱਜ ਫੇਰ ਆਪਾਂ ਮੂਵਮੈਂਟ ਕੋਈ ਖੜੀ ਹੋਈ ਆ।
ਸੀ, ਮੈਂ ਤਾਂ ਤੁਹਾਨੂੰ ਬੜਾ ਕਲੀਅਰ ਹੈ, ਮੇਰਾ ਆਪ ਇਮੋਸ਼ਨਲ ਅਟੈਚਮੈਂਟ ਹੈ ਯੂਨੀਵਰਸਿਟੀ ਨਾਲ।
ਤੁਸੀਂ ਪੜ੍ਹੇ ਹੋ ਪ੍ਰਧਾਨ ਜੀ।
ਮੈਂ ਚਾਰ ਸਾਲ ਇੱਥੇ ਲਾਏ ਹੈ ਹੈ ਤੇ ਆ ਇੱਕ ਆਪਣਾ ਜੇ ਆ ਇੱਕ ਪ- ਜਦੋਂ ਕੋਈ ਬੰਦਾ ਅਟੈਕ ਕਰਦਾ ਨਾ,
ਹਾਂਜੀ,
ਹਾਂਜੀ,
ਆਹ ਪਹਿਲਾ ਕਿਲਾ ਹੈ, ਉਹ ਟੈਸਟ ਕਰ ਰਹੇ ਵਾਟਰ
ਬਿਲਕੁਲ।
ਸਹੀ ਗੱਲ ਹੈ।
ਕਿ ਜੇ ਇੱਥੇ ਕਾਮਯਾਬ ਹੋ ਗਏ ਫਿਰ ਨੈਕਸਟ ਸਟੈਪ।
ਬਿਲਕੁਲ ਜੀ,
ਇੱਥੇ ਕਿਸੇ ਹਾਲਤ 'ਚ ਨਹੀਂ, ਕਿਸੇ ਹਾਲਤ 'ਚ ਨਹੀਂ, ਜੋ ਤੁਸੀਂ ਕਹੋਗੇ। ਅਕਾਲੀ ਦਲ ਸੌ ਪਰਸੈਂਟ, ਦੋ ਸੌ ਪਰਸੈਂਟ ਕਮਿਟਡ ਹੈ, and not because of politics, emotions, emotions.
ਤੇ ਜਥੇਬੰਦੀ
Sir
ਹਾਂ
ਚ ਪ੍ਰਧਾਨ ਜੀ
ਸਰ
ਇਹੀ ਸਰ ਅਪੀਲ
ਹੈਗੀ ਹੈ ਸ਼ੁਰੂ
ਤੁਸੀਂ ਪੰਜਾਬ ਦੀ ਰੀਜਨਲ ਪਾਰਟੀ ਦੇ ਪੱਖੋਂ ਸਭ ਤੋਂ ਵੱਡੀ ਪਾਰਟੀ।
ਇਹੀ ਕਰਨਾ।
ਜਦੋਂ ਨੈਸ਼ਨਲ ਪਾਰਟੀ ਦੇ ਇੰਟਰਸਟ ਡਿਫਰੈਂਟ ਹੋ ਸਕਦੇ, ਉਹਨਾਂ ਦਾ ਡੈਕੋਰਮ ਡਿਫਰੈਂਟ ਹੋ ਸਕਦਾ, ਤੁਹਾਡਾ ਲੈਣਾ ਦੇਣਾ, ਰਹਿਣਾ, ਖਾਣਾ ਪੀਣਾ ਸਾਰਾ ਪੰਜਾਬ
ਹੂੰ
ਸਭ ਪੰਜਾਬ ਨਾਲ।
ਦਾ। ਨੋ ਡਾਊਟ ਬੀਬਾ ਜੀ ਨੇ ਜਦੋਂ ਰਿਜ਼ਾਈਨ ਦਿੱਤਾ ਸੀ ਐਗਰੀਕਲਚਰ ਬਿੱਲ ਤੇ, ਮੂਵਮੈਂਟ ਬਣੀ ਸੀ, ਸਭ ਤੋਂ ਪਹਿਲਾਂ ਥੱਪੜ ਸਰਕਾਰ ਤੇ ਉਹੀ ਸੀਗਾ ਐਮਐਸਪੀ ਤੇ ਜਦੋਂ ਗੱਲ ਆਈ ਸੀ।
ਹੂੰ
ਤੁਹਾਨੂੰ ਪ੍ਰੋਗਰਾਮ ਲਿਖਣਾ ਪੈਣਾ ਹੈਗਾ।
ਆ। ਨਾਰੇ ਲੱਗ ਲਿਆ
ਨਹੀਂ, ਉਹ ਆਪਾਂ ਐਂ
ਦੇਖੋ
ਪ੍ਰਧਾਨ ਜੀ ਹੁਣ ਵੀ
ਕਰਦੇ ਹਾਂ
ਆਪਾਂ
ਚੰਡੀਗੜ੍ਹ ਪੰਜਾਬ ਦਾ।
ਸੀ।
ਇਹ ਦੇਖੋ, ਇੱਕ ਚੀਜ਼ ਜਿਹੜੀ ਹੈਗੀ ਹੈ, ਇਹ ਜਿਹੜੀ ਅਟੈਕ ਹੈ, ਇਹ ਆਉਣ ਵਾਲੇ ਟਾਈਮ 'ਚ ਹੁਣ ਤਾਂ ਬੀਬੀਐਮਬੀ ਦੀ ਗੱਲ ਹੈ, ਤਲਵਾੜੇ ਬੀਬੀਐਮਬੀ ਦਾ ਹੋਗਾ, ਉੱਥੇ ਸਰ ਸਕੂਲ ਬੀਬੀਐਮਬੀ ਦਾ ਬਾਰਾਂ ਸੌ ਬੱਚਿਆਂ ਨਾਲ ਚੱਲ ਰਿਹਾ ਹੈਗਾ, ਉਹ ਸਕੂਲ ਇਹ ਸਰਬਹਿਤਕਾਰੀ ਵਿੱਦਿਆ ਮੰਦਰ ਨੂੰ ਸ਼ਿਫਟ ਕਰ ਰਹੇ ਆ। ਇੱਥੇ ਵੀ ਇਹੀ ਚੀਜ਼ ਹੋ ਰਹੀ, ਕੋਈ ਭਰਤੀ ਜਿੰਨੀ ਵੀ ਹੋ ਰਹੀ ਹੈ, ਇਹ ਦੇਖਿਆ ਜਾ ਰਿਹਾ ਕਿ ਇਨ ਕਿੰਨੇ ਕੈਂਪ ਲਾਏ ਆਰਐਸਐਸ ਦੇ।
ਨਹੀਂ, ਤੁਸੀਂ ਇੱਕ ਹੋਰ ਗੱਲ ਸੁਣ, ਤੁਹਾਨੂੰ ਪਤਾ ਨਹੀਂ, ਪਿਛਲੇ ਪੰਜ ਸੱਤ ਦਿਨ ਪਹਿਲੇ ਇਹਨਾਂ ਨੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਦੇ EMPLOYMENT rules change ਕੀਤੇ।
ਬਿਲਕੁਲ
ਜੀ ਜੀ
ਹਾਂਜੀ
ਉਹ ਟਰਮਸ ਚੇਂਜ ਕਰ ਰਿਹਾ ਕਿ ਕਿਵੇਂ ਸਿਲੈਕਸ਼ਨ ਹੋਊਗੀ, ਕਿਵੇਂ ਕਰਨੇ ਆ।
ਬਿਲਕੁਲ।
ਪਹਿਲੇ ਕੀ ਸੀ, ਹਿੱਸਾ ਸੀ ਚਾਲੀ ਪਰਸੈਂਟ ਪੰਜਾਬ ਦਾ ਹਿੱਸਾ ਸੀ,
ਹੂੰ
ਜੀ।
ਸੱਠ ਚਾਲੀ ਦਾ, ਜੇ ਸੱਠ ਚਾਲੀ ਦਾ, ਉਹ ਹਿਸਾਬ ਨਾਲ ਆਉਂਦੇ ਸੀ।
ਹਾਂਜੀ।
ਹੁਣ ਇਹਨਾਂ ਨੇ ਕੀ ਕੀਤਾ, ਇੰਡੀਪੈਂਡੈਂਟ, ਕੱਲ ਪਰਸੋਂ ਤੋਂ ਮੈਂ ਥੋੜਾ ਕਿ ਉਹ ਸਾਡਾ ਇਲੈਕਸ਼ਨ ਸੀ, ਉਹਦੇ ਕਰਕੇ ਅਸੀਂ ਉਹਦੇ ਜ਼ਿਆਦਾ ਫਸੇ ਸੀ ਤੇ ਮੈਂ ਤਾਂ ਕੱਲ ਵੇਲੇ ਹੋ ਕੇ ਆਇਆ। ਉਹਦੀ ਅਸੀਂ we have to take up all this issue, ਕਿਉਂਕਿ ਇਹਨਾਂ ਨਾਲ ਫਰਸਟ ਗੇਮ ਹੈ ਕਿ ਚੰਡੀਗੜ੍ਹ ਨੂੰ ਹੁਣ ਇਹਨਾਂ ਨੇ ਕੀ ਕਰਨਾ ਹੈ, ਉਹ ਪਰਮਨੈਂਟਲੀ ਇੰਡੀਪੈਂਡੈਂਟ ਕਰਨਾ ਚਾਹੁੰਦੇ ਆ।
ਜੀ।
ਸਰ, ਇਹਨੂੰ ਸਟੇਟ ਵੱਲ ਵੱਧ ਰਿਹਾ
ਆਪਾਂ ਇਹਦੇ ਚ ਆਪਾਂ ਨੂੰ ਸਰ
ਹੈ
ਸਟੇਟ ਵੱਲ ਵੱਧ ਰਿਹਾ, ਕਿਉਂਕਿ ਇਹਨਾਂ ਨੇ ਇਹ ਜਿਹੜਾ ਹੁਣ ਇਕੱਤੀ ਮੈਂਬਰੀ ਵੀ ਲਿਆਏ ਨੇ, ਇਹਦੇ ਚ ਚੰਡੀਗੜ੍ਹ ਦੇ ਐਮਪੀ ਨੂੰ ਪਾਰਟੀ ਬਣਾਇਆ ਗਿਆ, ਇੱਥੋਂ ਦੇ ਸੈਕਟਰੀ ਨੂੰ ਬਣਾਇਆ ਗਿਆ, ਐਜੂਕੇਸ਼ਨ ਸੈਕਟਰੀ ਨੂੰ, ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਇਲਾਕੇ ਨੂੰ ਤੇ ਨਾਲ ਦੇ ਚਾਲੀ ਪੰਜਾਹ ਕਿਲੋਮੀਟਰ ਤੱਕ ਇਹ ਨਵੀਂ ਸਟੇਟ ਦਾ ਜਿਹੜਾ ਉਹ ਏਜੰਡੇ ਤੇ ਲਿਆ ਰਹੇ ਆ ਵੀ ਇਹ ਪੰਜਾਬ ਨੂੰ ਇੱਕ ਤੇ ਇਹਨੂੰ ਸਟੇਟ ਯੂਨੀਵਰਸਿਟੀ ਵੱਲ ਵਧਣਾ ਚਾਹੀਦਾ ਆਪਣੀ ਵਿਧਾਨ ਸਭਾ ਚ ਲਿਆ ਕੇ, ਤੇ ਉਸ ਦੇ ਉੱਤੇ ਵੀ ਸਾਡੀ ਪਾਰਲੀਮੈਂਟ ਦੇ ਤੁਹਾਡੇ ਮੈਂਬਰ ਨੇ,
ਹੂੰ ਹੂੰ ਉਹ ਤਾਂ ਸੌ ਪਰਸੈਂਟ, ਕਿਉਂਕਿ
ਇੰਟਰਸਟੇਟ ਦਰਜਾ ਤਾਂ ਪ੍ਰਧਾਨ ਜੀ ਰਹਿ ਹੀ ਨਹੀਂ ਗਿਆ ਜੀ ਹੁਣ, ਕਿਉਂਕਿ ਜੇ
ਦੂਜੇ ਪੰਜਾਬ ਦੇ ਮੈਂਬਰ ਨੇ, ਉੱਥੇ ਵੀ ਇਹ ਗੱਲ ਰੱਖੀ ਜਾਏ।
ਨਹੀਂ, ਤੁਸੀਂ ਗੱਲ ਸਮਝੇ ਨਹੀਂ।
ਚੰਡੀਗੜ੍ਹ ਨੂੰ ਰਾਜ ਮੰਨਦੇ ਆਪਾਂ ਜੀ ਫਿਰ ਤਾਂ
ਹਾਂਜੀ
ਨਹੀਂ ਨਹੀਂ, ਇੱਕ ਹੋਰ ਗੱਲ ਹੈ, ਇਹਨਾਂ ਨੇ ਐਸਜੀਪੀਸੀ ਦਾ ਜਿਹੜਾ ਐਕਟ ਹੈ ਨਾ,
ਜੀ
ਹਾਂਜੀ ਹਾਂਜੀ
ਸੁਪਰੀਮ ਕੋਰਟ ਤੋਂ ਮੋਹਰ ਲਵਾਤੀ ਹੈ ਕਿ ਤੁਸੀਂ ਇੰਟਰ ਸਟੇਟ ਸਟੇਟ ਇੰਟਰ ਉਹ ਐਕਟ ਬਦਲ ਸਕਦਾ ਹੈ ਹਰਿਆਣਾ।
ਠੀਕ ਹੈ ਜੀ ਬਿਲਕੁਲ
ਅਸੀਂ ਵੀ ਇੱਕ ਪਹਿਲੇ ਤਾਂ ਨਹੀਂ ਕਰਾਂਗੇ ਕਿ ਉਹ ਸਾਡੇ ਸਾਡੇ ਵਾ ਸਾਡੀ ਸਟੇਟ, ਕਿਉਂਕਿ ਆਹ ਜਿਹੜੀ ਸਾਰੀ ਜ਼ਮੀਨ ਹੈ, ਆ ਪੰਜਾਬ ਦੀ ਜ਼ਮੀਨ ਤੇ ਹੈ ਸਾਰਾ ਕੁਝ।
ਬਿਲਕੁਲ ਹਾਂਜੀ
ਸਾਰਾ ਚੰਡੀਗੜ੍ਹ ਬਣਿਆ ਪੰਜਾਬ।
ਕਿਉਂਕਿ ਉਹ ਸਰ ਇੱਕ ਇੰਸਟੀਚਿਊਟ ਹੀ ਪੰਜਾਬ ਦਾ ਇੱਥੇ ਬਚ ਗਿਆ, ਜਿਹੜਾ ਸਾਢੇ ਪੰਜ ਸੌ ਏਕੜ ਦੇ ਵਿੱਚ ਆ ਪ੍ਰਾਈਮ ਲੋਕੇਸ਼ਨ ਤੇ ਯੂਨੀਵਰਸਿਟੀ ਬੈਠੀ ਹੈ। ਜੇ ਕੱਲ ਇਸ ਸੈਂਟਰ ਕੋਲ ਜਾਂਦੀ ਏ ਤੇ ਇੱਥੇ ਇਹਨੂੰ ਸ਼ਿਫਟ ਵੀ ਯੂਨੀਵਰਸਿਟੀ ਨੂੰ ਕਿਤੇ ਹੋਰ ਕਰ ਸਕਦੇ ਨੇ, ਕਿਸੇ ਹੋਰ ਪਰਪਸ ਲਈ ਯੂਜ਼ ਕਰਦੇ ਆ। ਦੂਜੇ ਜਿਵੇਂ ਸਾਡਾ ਪੈਕ ਸੀ, ਉਹ ਪੈਕ ਵੀ ਇਹਨਾਂ ਪਹਿਲਾਂ ਪੰਜਾਬ ਯੂਨੀਵਰਸਿਟੀ ਦਾ ਹਿੱਸਾ ਸੀ, ਹੁਣ ਉਹਨੂੰ ਤੋੜ ਕੇ ਨਾ ਬੋਰਡ ਆਫ ਗਵਰਨੈਂਸ ਲਿਆ ਕੇ ਹੁਣ ਸੈਂਟਰਲ ਰੂਲਸ ਉੱਥੇ ਲਾਤੇ ਆ। ਉੱਥੇ ਐਡਮਿਸ਼ਨ ਵੀ ਆਲ ਇੰਡੀਆ ਰੈਂਕਸ ਦੇ ਨਾਲ ਹੁੰਦੀ। ਪੰਜਾਬ ਦਾ ਬੱਚਾ ਹੁਣ ਉਹਨੂੰ ਯੂਨੀਵਰਸਿਟੀ ਬਣਾ ਰਹੇ, ਉਹਦਾ ਨਾਮ ਵੀ ਹਿੰਦੀ ਦੇ ਵਿੱਚ ਪੰਜਾਬ ਇੰਜੀਨੀਅਰਿੰਗ ਕਾਲਜ ਤੋਂ ਕਰਕੇ ਕਰ ਰਹੇ ਆ। ਸੋ ਜਿਵੇਂ ਅ, ਵਿਧਾਨ ਸਭਾ, ਉਹ ਵੀ ਅੱਧੋ ਅੱਧ ਵੀ ਹਰ ਚੀਜ਼ ਨੂੰ ਡਿਸਪਿਊਟਡ ਬਣਾ ਕੇ ਤੇ ਇਹਨੂੰ ਬਿਲਕੁਲ ਵੱਖਰਾ ਕਰਨਾ ਚਾਹੁੰਦੇ ਨੇ। ਸੋ ਅਸੀਂ ਚਾਹੁੰਦੇ ਆ ਵੀ ਇਹਦੇ ਤੇ ਲਾਮਬੰਦੀ ਕਰਕੇ ਉੱਨੀ ਸੌ ਛਿਆਹਠ ਦੇ ਮਸਲੇ ਸਾਰੇ।
ਸੀ ਮੈਂ ਤਾਂ ਤੁਸੀਂ ਇਹਨਾਂ ਨਾਲ ਬਹਿ ਕੇ ਜੋ ਪ੍ਰੋਗਰਾਮ ਤੁਸੀਂ ਸੁਜੈਸਟ ਕਰੋਗੇ, ਅਸੀਂ ਵੀ ਸੁਜੈਸਟ ਕਰਦੇ ਹਾਂ।
ਹਾਂਜੀ। ਠੀਕ ਹੈ ਜੀ।
We'll fight this till the end.
ਜੀ ਅਸੀਂ ਬਾਦਲ ਸਾਹਿਬ ਤੁਹਾਡੇ ਤੋਂ ਤੁਹਾਡੇ ਤੋਂ ਤੁਹਾਡੇ ਤੋਂ ਥੋੜੀ ਵੱਧ ਆਸ ਕਰਦੇ ਹਾਂ। ਤੁਹਾਡੀ ਸੋਈ ਜਥੇਬੰਦੀ, ਆਪਾਂ ਇੱਥੇ ਮੋਰਚਾ ਸਟੂਡੈਂਟਾਂ ਵੱਲ ਲੱਗਿਆ ਹੋਇਆ, ਸੋਈ ਦਾ ਪੂਰਾ ਸਮਰਥਨ ਆ, ਪਰ ਤੁਹਾਡੇ ਤੋਂ ਅਸੀਂ ਅਕਾਲੀ ਦਲ ਬਤੌਰ ਵੱਧ ਆਸ ਰੱਖਦੇ ਹਾਂ ਨਾ, ਕਿਉਂਕਿ ਇਤਿਹਾਸ ਹੈ ਇੱਕ ਅਕਾਲੀ ਦਲ ਦਾ ਵੱਡਾ।
ਆਪਾਂ ਪਹਿਲੇ ਨਾ ਇੱਕ ਗੱਲ ਦੱਸ ਵੀ ਦਈਏ ਅਪਡੇਟ ਪ੍ਰਧਾਨ ਜੀ, ਅਹ ਸਾਡੀਆਂ ਨਾ ਮੀਟਿੰਗਸ ਦੋ ਤਿੰਨ ਵਾਰੀ ਹੋ ਗਈਆਂ ਅਥਾਰਟੀ ਦੇ ਨਾਲ। ਵਾਈਸ ਚਾਂਸਲਰ ਨੇ ਕਹਿ ਦਿੱਤਾ ਵੀ ਅਸੀਂ ਭੇਜਿਆ ਹੋਇਆ ਸ਼ਡਿਊਲ। ਸਾਡਾ ਉਹਨਾਂ ਦੇ ਨਾਲ ਇੱਕੋ ਹੀ ਹੈ ਗੱਲ, ਤੁਸੀਂ ਗੱਲ ਚੱਕੋਗੇ ਜ਼ਿਆਦਾ ਵਧੀਆ, ਵੀ ਜੇ ਇੱਕ ਦਿਨ ਦੇ ਵਿੱਚ ਦੋ ਨੋਟੀਫਿਕੇਸ਼ਨ ਗਜ਼ਟ ਆ ਸਕਦਾ, ਗਜ਼ਟ ਆਫ ਇੰਡੀਆ ਦਾ ਦੋ ਨਿਕਲ ਸਕਦੇ ਆ, ਤੇ ਫਿਰ ਇਹ ਤਾਂ ਸਿਰਫ ਚਾਂਸਲਰ ਸਾਹਿਬ ਤੇ ਕੋਲ ਅਪਰੂਵ ਹੋਣਗੇ ਯਾਰ, ਕੋਈ ਗੱਲ ਹੀ ਨਹੀਂ।
ਸਾਈਨ
ਇਹ ਸਾਨੂੰ ਇਹਨਾਂ ਦੀ ਇਹਨਾਂ ਦੀ ਇਹ ਜਾਣ ਬੁੱਝ ਕੇ ਡਿਲੇ ਕਰਦੇ ਆ। ਕੱਲ ਵਾਈਸ ਚਾਂਸਲਰ ਨੇ ਇੱਕ ਕਿਸੇ ਮੀਡੀਆ ਨੂੰ ਬਿਆਨ ਦਿੱਤਾ ਕਿ ਪਿਛਲੀ ਵਾਰੀ ਅਸੀਂ ਸ਼ਡਿਊਲ ਭੇਜਿਆ ਸੀ ਤੇ ਮਹੀਨਾ ਵੀ ਲੱਗ ਗਿਆ ਸੀ, ਹੋ ਸਕਦਾ ਕਿ ਵਿਦਿਆਰਥੀਆਂ ਨੂੰ ਮਹੀਨਾ ਵੇਟ ਕਰਨੀ ਪੈ ਸਕਦੀ। ਫਿਰ ਕੋਰਟ ਦੇ ਵਿੱਚ ਇਹ ਬੜੀਆਂ ਵਾਹਜਾਤ ਜਿਹੀਆਂ ਗੱਲਾਂ ਸਟੂਡੈਂਟਸ ਦੇ ਬਾਰੇ ਕਰਦੇ ਆ। ਕਿਤਾਬਾਂ ਪਈਆਂ ਆ, ਬੱਚੇ ਹਰ ਤਰੀਕੇ ਦੇ ਨਾਲ ਆਪਣਾ ਸਟੱਡੀ ਦਾ ਵੀ ਧਿਆਨ ਰੱਖਦੇ ਆ, ਡੈਕੋਰਮ 'ਚ ਰਹਿ ਕੇ, ਕਿਸੇ ਤਰ੍ਹਾਂ ਦਾ ਕੋਈ ਗੰਦ ਨਹੀਂ, ਕਿਸੇ ਤਰ੍ਹਾਂ ਵਧੀਆ ਜਾਬਤੇ 'ਚ ਰਹਿ ਕੇ ਸ਼ਾਂਤਮਈ ਢੰਗ ਦੇ ਨਾਲ ਕਰਨ ਡਏ ਆ। ਤੇ ਕੱਲੇ ਕੱਲੇ ਦਾ ਜੇ ਰਿਜ਼ਲਟ ਵੀ ਚੈੱਕ ਕਰੀਏ ਤਾਂ ਫਸਟ ਡਿਵੀਜ਼ਨ 'ਚ ਪਾਸ ਹੋਏ ਆ। ਉਹਨਾਂ ਨੇ ਕੱਲ ਵੀ ਜਿਹੜੇ ਯੂਨੀਵਰਸਿਟੀ ਦੇ ਵੀ ਵਕੀਲ ਆ ਤੇ ਇੱਕ ਬੀਜੇਪੀ ਦੇ ਵੀ ਲੀਡਰ ਆ, ਉਹਨਾਂ ਨੇ ਵੀ ਉੱਥੇ ਜਾ ਕੇ ਬੜੀ ਗੱਲ ਕੀਤੀ, ਪਰ ਨਾਲ ਜਿਹੜੇ ਕੌਂਸਲ ਵਾਲੇ ਵਕੀਲ ਆ, ਉਹਨਾਂ ਨੇ ਇੱਕ ਗੱਲ ਇਹ ਕਹੀ ਆ ਵੀ ਜਿਹੜਾ ਬੰਦਾ ਚੁਤਾਲੀ ਸਾਲ ਆਪ ਸੈਨੇਟ ਦਾ ਮੈਂਬਰ ਰਿਹਾ, ਉਹ ਇਹ ਗੱਲ ਕਹਿ ਰਿਹਾ ਵੀ ਸੈਨੇਟ ਮਾੜੀ ਆ। ਉਹ ਬੰਦਾ ਆਪ ਚੁਤਾਲੀ ਸਾਲ ਤੋਂ ਇੱਥੇ ਲਗਾਤਾਰ ਸੈਨੇਟ ਦਾ ਮੈਂਬਰ ਆ। ਸਾਨੂੰ ਇਹਨਾਂ ਦੀ ਨਾ ਮਨਸ਼ਾ ਜਿਹੜੀ ਆ ਉਹ ਖਰਾਬ ਲੱਗਦੀ ਆ, ਨਹੀਂ ਤਾਂ ਨੋਟੀਫਿਕੇਸ਼ਨ ਤੋਂ ਕੱਖ ਵੀ ਨਹੀਂ ਟਾਈਮ ਲੱਗਦਾ।
ਸਾਰੇ ਦੇਸ਼ 'ਚ ਪਾਰਲੀਮੈਂਟ ਦੀ ਸੀਟਸ ਵੱਧ ਰਹੀਆਂ ਨੇ ਤੇ ਇੱਥੇ ਜਿਹੜਾ ਡੈਮੋਕ੍ਰੈਟਿਕ ਜਿਹੜਾ ਸਟਰਕਚਰ ਹੈ, ਉਹਨੂੰ ਤੋੜ ਕੇ
ਅਪਰੂਵ ਕਰਕੇ ਭੇਜਣਾ ਇੱਕ ਦਿਨ 'ਚ ਕਰ ਸਕਦੇ
ਮੈਂ ਕੋਸ਼ਿਸ਼ ਕਰੂੰਗਾ ਮੈਂ ਕੋਸ਼ਿਸ਼ ਕਰੂੰਗਾ ਪ੍ਰਾਈਮ ਤੇ ਵਾਈਸ ਪ੍ਰੈਜ਼ੀਡੈਂਟ ਨਾਲ ਮੈਂ
ਨੋਮੀਨੇਟਡ ਬਣਾਇਆ ਜਾ ਵਾਈਸ ਪ੍ਰੈਜ਼ੀਡੈਂਟ
ਹਾਂਜੀ, ਉਹਨਾਂ ਨਾਲ ਤੇ ਧਰਮਿੰਦਰ ਪ੍ਰਧਾਨ ਜੀ ਨਾਲ।
ਟਾਈਮ ਲੈ ਮੈਂ ਅਪਾਇੰਟ ਮੈਂ ਅਪਾਇੰਟਮੈਂਟ ਵਾਸਤੇ ਲਿਖ ਕਹਤਾ ਉਹਨੂੰ।
ਜੀ
ਬਹੁਤ ਜ਼ਰੂਰੀ ਹੈ ਪ੍ਰਧਾਨ ਜੀ,
ਮੈਨੂੰ ਲੱਗਦਾ ਦੋ ਤਿੰਨ ਦਿਨਾਂ ਚ ਮੈਂ ਉਹਨੂੰ ਜਾ ਕੇ ਮਿਲ ਕੇ ਆਉਂਗਾ।
ਜੀ
ਬੜਾ ਕਲੀਅਰਲੀ, ਬੜਾ ਕਲੀਅਰਲੀ
ਜਿੰਨਾ ਜਲਦੀ ਹੋ ਸਕਦਾ ਨਾ ਜੀ।
ਜੀ
ਬਿਲਕੁਲ ਠੀਕ ਹੈ।
ਕਿ ਅਸੀਂ ਐਕਸੈਪਟ ਨਹੀਂ ਕਰਾਂਗੇ ਕੋਈ ਮਰਜ਼ੀ
ਨਹੀਂ ਤੋਂ ਮੋਰਚੇ ਚੋਂ ਵੀ ਪ੍ਰਧਾਨ ਜੀ ਚਾਰ ਪੰਜ ਬੰਦੇ ਤੁਹਾਡੇ ਨਾਲ ਅਸੀਂ ਚੱਲ ਪਾਂਗੇ
ਆਪ
ਜੇ ਪੋਸੀਬਲ ਹੈ ਤਾਂ ਜੀ।
ਜੀ।
ਹਾਂ,
ਹੈ।
ਤੁਸੀਂ ਟਾਈਮ ਲੈ ਲਓ, ਅਸੀਂ ਚਾਰ ਪੰਜ ਇੱਥੋਂ
ਸਿਰਫ ਸਿਰਫ ਅਨਾਉਂਸਮੈਂਟ ਹੀ ਬਾਕੀ ਹੈ।
ਹਾਂ ਹਾਂ ਜਦੋਂ ਮੈਨੂੰ ਜਦੋਂ ਮੈਨੂੰ
ਨਾਲੇ ਸਭ ਤੋਂ ਵੱਧ ਇਹਨਾਂ ਦੀ ਡਿਮਾਂਡ ਵੀ ਇਹੀ ਹੈ ਜੀ, ਆਪਣੇ ਤੋਂ ਹੀ ਆਸ ਕਰਦੇ ਆ ਸਾਰੇ। ਅਸੀਂ ਤਾਂ ਰੋਜ਼ ਬੈਠੇ ਹਾਂ ਇੱਥੇ, ਸਭ ਤੋਂ ਵੱਧ ਆਸ ਆਪਣੇ ਤੋਂ
ਮੈਂ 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 ਇਹਨਾਂ ਨੂੰ ਗੱਲ ਕਹੀ ਹੈ ਕਿ ਇਸ ਇਸ਼ੂ ਤੇ ਕਿਸੇ ਨੂੰ ਪੋਲਿਟਿਕਸ ਨਹੀਂ ਕਰਨੀ ਚਾਹੀਦੀ।
ਵਾਈਫ ਨਾਲ
ਨਹੀਂ, ਬਿਲਕੁਲ
ਆ ਇਮੋਸ਼ਨਲ ਇਸ਼ੂ ਪੰਜਾਬ ਦਾ ਹੈ।
ਬਿਲਕੁਲ।
ਆਪਾਂ ਸਾਰੇ ਇਕੱਠੇ ਹੋ ਕੇ, and we as a regional party, ਕਿਉਂਕਿ ਸਾਡੇ ਵਾਸਤੇ ਤੇ ਪੰਜਾਬ ਤੋਂ ਬਾਅਦ ਅਸੀਂ ਦੇਖਦੇ ਹੀ ਨਹੀਂ।
ਪੰਜਾਬ ਦੀ ਹੋਂਦ ਦਾ ਮਸਲਾ ਜੀ, ਹੈ ਨਾ?
ਹੋਂਦ ਦਾ ਮਸਲਾ।
ਹਾਂਜੀ।
ਐਂਡ ਆ ਪਹਿਲਾਂ ਪਾਣੀ ਟੈਸਟ ਕਰ ਰਹੇ ਆ ਕਿ ਜੇ ਇੱਥੇ ਸਫਲ ਹੋ ਗਏ ਤੇ ਨੈਕਸਟ ਸਟੈਪ।
ਹਾਂਜੀ। ਹਾਂਜੀ।
ਨਾਲੇ ਦੋ ਸੌ ਕਾਲਜਸ, ਕਿੰਨੇ ਦੋ ਲੱਖ ਕਿੰਨੇ ਬੱਚੇ ਆ ਸਾਰੇ, ਫਿਰ ਇਹਨਾਂ ਨੇ ਤਾਂ ਸਿਸਟਮ ਇੱਥੋਂ ਸਾਰਾ ਐਜੂਕੇਸ਼ਨ ਸਿਸਟਮ ਚੇਂਜ ਕਰ ਦੇਣਾ।
ਦੋ ਸੌ ਹਾਂਜੀ, ਹਾਂਜੀ।
ਤੇ ਬਾਰਡਰ ਬੈਲਟ
ਕਰ ਹੀ ਰਹੇ ਆ ਜੀ।
ਹਾਂ, ਹੁਣ ਵੀ ਪੰਦਰਾਂ ਪਰਸੈਂਟ ਫੀਸ ਹਾਈਕ ਦਾ ਉਹਨਾਂ ਨੇ ਪ੍ਰਪੋਜ਼ਲ ਲਿਆਂਦਾ, ਉਹ ਹਰ ਸਾਲ ਹੀ ਹੋਊਗੀ। ਉਹ ਸੈਨੇਟ ਨਾ ਹੋਣ ਕਰਕੇ ਹੀ ਉਹ ਕੰਮ ਹੋ ਗਿਆ ਜੀ। ਬਾਕੀ ਇੱਕ ਤੁਹਾਡੇ ਆਉਣ ਤੋਂ ਪਹਿਲੇ ਪ੍ਰਧਾਨ ਜੀ ਅਸੀਂ ਗੱਲ ਕਰਦੇ ਸੀ ਕਿ ਉਦਣ ਬੀਬਾ ਜੀ ਆਏ ਸੀ ਤੇ ਸੱਤ ਤਰੀਕ ਨੂੰ ਹੀ ਨਾਲ ਹੀ ਨੋਟੀਫਿਕੇਸ਼ਨ ਨਿਕਲਿਆ, ਤੇ ਸਾਨੂੰ ਤੁਹਾਡੇ ਚਰਨਾਂ ਦਾ ਵੀ ਇਹ ਹੈ ਕਿ ਅੱਜ ਤੁਸੀਂ ਆਏ ਹੋ, ਹੋ ਸਕਦਾ ਕੱਲ ਨੂੰ ਕੱਲ ਨੂੰ ਨਿਕਲਿਆ।
ਫੁੱਲ ਕਮਿਟਮੈਂਟ।
ਅਸੀਂ ਤੁਹਾਡੇ ਆਉਣ ਤੋਂ ਪਹਿਲੇ ਇਹੀ ਗੱਲ ਕਰਦੇ
ਐਜ਼ ਅ ਫੁੱਲ ਕਮਿਟਮੈਂਟ ਹੈ।
ਬੋਲੇ ਸੋ ਨਿਹਾਲ।
ਦੋ ਚਾਰ ਦਿਨ ਦੇਖ ਲੈਂਦੇ ਕੀ ਹੁੰਦਾ ਹੈ।
ਪੰਥ ਪੰਜਾਬ ਜਿੰਦਾਬਾਦ।
ਜੇ ਨਹੀਂ ਕਰਦੇ, how to intensify this, we can sit down and plan.
ਬਿਲਕੁਲ ਸਰ, ਵੀ ਪੰਜਾਬ ਦੇ ਵਿੱਚ
How to
ਇੱਕ ਤਾਂ ਜੀ ਆਪਣਾ ਪਹਿਲਾਂ ਗੱਲਬਾਤ ਕਰਕੇ ਹੱਲ ਹੋ ਜੇ।
ਅਕਾਲੀ ਦਲ ਕੋਈ ਮੋਰਚੇ ਲਾ ਕੇ ਜਾਂ ਬੀਜੇਪੀ ਦੇ ਆਫਿਸਿਸ ਦਾ ਘਿਰਾਵ ਹੋਵੇ ਜਾਂ ਵੱਡੀਆਂ ਕਾਲਸ ਪੰਜਾਬ ਦੇ ਵਿੱਚ ਜੇ ਪਾਰਟੀ ਦੇ ਤੌਰ ਤੇ ਬਤੌਰ ਕੁਝ ਲਵੋ, ਸਾਨੂੰ ਉਹ ਵੀ ਖੁਸ਼ੀ ਹੋਵੇ।
ਅਸੀਂ ਹੁਣ ਅਠਾਰਾਂ ਤਰੀਕ ਦਾ ਨਾ ਜੀ ਕੀਤਾ।
ਉਹੀ ਕਹਿੰਦਾ, we take it in step by step.
ਠੀਕ ਹੈ।
ਪਹਿਲੇ ਆਪਾਂ ਦੇਖਦੇ ਹਾਂ ਦੋ ਚਾਰ ਦਿਨਾਂ ਚ ਕੀ ਹੁੰਦਾ।
ਪਹਿਲਾਂ ਉਹ ਗੱਲਬਾਤ ਨਾਲ ਹੋ ਜੇ, ਗੱਲਬਾਤ ਨਾਲ ਨਹੀਂ ਹੁੰਦਾ ਤਾਂ ਜਿਵੇਂ ਅਕਾਲੀ ਦਲ ਸ਼ੁਰੂ ਹੋਇਆ ਸੀ, ਉਹ ਮੋਰਚੇ ਦੁਬਾਰੇ ਲਾਉਣੇ ਪੈਣੇ ਆ।
ਵਾਈਸ ਪ੍ਰੈਜ਼ੀਡੈਂਟ ਨਾਲ ਮੈਂ ਕਰਦਾ। ਤੁਹਾਨੂੰ ਸਹੀ ਮੋਰਚੇ ਨਹੀਂ, ਆਹ ਚੀਜ਼ ਹੋਣੀ ਮਰਜ਼ੀ ਹੋ ਜੇ।
ਜਿਹੜੀ ਸੱਚੀ ਗੱਲ ਆ, ਉਵੇਂ ਰਿਵਾਈਵਲ ਸਾਰਾ ਕੁਛ ਉਵੇਂ
ਸਰ, ਇਹਦੇ 'ਚ ਨਾ ਆਪਾਂ ਦੇਖੀਏ ਵੀ ਮਸਲਾ ਸਿਰਫ ਸੈਨੇਟ ਦਾ ਨਹੀਂ, ਵੀ ਅੱਜ ਸਾਨੂੰ ਖੰਘ ਦੀ ਬਿਮਾਰੀ ਲੱਗ ਰਹੀ ਆ, ਪਰ ਜੇ ਸਮੇਂ ਸਿਰ ਆਪਾਂ ਸਹੀ ਰੋਗ ਨਾ ਫੜਿਆ, ਇਹ ਕੱਲ੍ਹ ਨੂੰ ਨਮੂਨੀਆ ਬਣ ਕੇ ਕੈਂਸਰ ਵੀ ਬਣ ਸਕਦਾ। ਆਪਾਂ ਜੇ ਹੁਣ ਗੱਲ ਕਰੀਏ ਵੀ ਸਾਰੀ ਜਿਹੜੇ ਮਸਲਿਆਂ ਦਾ ਹੱਲ ਆ, ਇੱਕ ਫੈਡਰਲ ਸਟਰਕਚਰ ਆ, ਫੈਡਰਲ ਰਾਈਟਸ ਆ। ਸਿੱਖਾਂ ਕੋਲੇ ਆਪਣਾ ਇੱਕ ਮੈਗਨਾ ਕਾਰਟਾ, ਅਨੰਦਪੁਰ ਸਾਹਿਬ ਦਾ ਮਤਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਇੰਟਰੋਡਿਊਸ ਕੀਤਾ ਸੀਗਾ ਤੇ ਉਹਦੇ ਪਿੱਛੇ ਸ਼੍ਰੋਮਣੀ ਅਕਾਲੀ ਦਲ ਨੇ ਕਈ ਦਹਾਕੇ ਸੰਘਰਸ਼ ਵੀ ਕੀਤੇ। ਵੀ ਅੱਜ ਜੇ ਅਸੀਂ ਸਾਰੇ ਮਸਲਿਆਂ ਦਾ ਹੱਲ ਚਾਹੁੰਦੇ ਆ, ਜੇ ਪੰਜਾਬ ਯੂਨੀਵਰਸਿਟੀ ਨੂੰ ਵੀ ਆਪਾਂ ਸਟੇਟ ਯੂਨੀਵਰਸਿਟੀ ਦਾ ਦਰਜਾ ਦਿਵਾਉਣਾ ਜਾਂ ਚੰਡੀਗੜ੍ਹ ਵੀ ਪੰਜਾਬ ਨੇ ਲੈਣਾ, ਮੈਨੂੰ ਲੱਗਦਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਅਨੰਦਪੁਰ ਸਾਹਿਬ ਦੇ ਮਤੇ ਦੇ ਮੁੜ ਤੋਂ ਸੰਘਰਸ਼ ਸ਼ੁਰੂ ਕਰਨਾ ਚਾਹੀਦਾ।
ਲੀਡ ਲੈਣੀ ਚਾਹੀਦੀ।
ਮੈਂ ਤੁਹਾਨੂੰ ਸਹੀ ਲੀਡ ਮੈਂ ਤੁਹਾਨੂੰ ਸਹੀ ਦੱਸਾਂ, ਅਨੰਦਪੁਰ ਸਾਹਿਬ ਮਤਾ ਜਿਹੜਾ ਸੀ ਨਾ, ਉਹਨੂੰ ਪਹਿਲੇ ਆਹ ਕਹਿੰਦੇ ਸੀ ਜਿਵੇਂ ਇੱਕ ਰੈਡੀਕਲ ਮਤਾ ਹੈ।
ਲੀਡ ਲੈਣੀ ਚਾਹੀਦੀ ਹੈ।
ਹਾਂਜੀ।
ਹੁਣ ਸਾਰੇ ਦੇਸ਼ 'ਚ ਆ ਹੋ ਗਿਆ ਸੀ, ਆ ਇਹਦੀ ਰਿਕੁਆਇਰਮੈਂਟ ਹੈ ਬੇਸਿਕ ਬੇਸਿਕ ਸਟੇਟ ਦੀ, ਹਰ ਸਟੇਟ ਦੀ ਇੰਡੀਪੈਂਡੈਂਸ ਹੈ।
ਹਾਂਜੀ, ਹਾਂਜੀ।
ਬਿਲਕੁਲ ਸਹੀ।
ਹੁਣ ਹੁਣ ਲੋਕੀ ਐਕਸੈਪਟ ਕਰਨ ਲੱਗ ਗਏ। ਪਹਿਲੇ ਤਾਂ ਉਹਨਾਂ ਨੂੰ ਸ- ਪਤਾ ਨਹੀਂ ਕੀ ਉਹ ਸੋਚਦੇ ਸੀ। ਹੁਣ ਇਹ ਜਿਹੜਾ ਐਡਵਾਂਟੇਜ ਹੈ ਕਿ ਹੁਣ ਮੇਰਾ ਤਾਂ ਮੰਨਣਾ ਹੈ ਕਿ ਜਿਹੜੀ ਰੀਜਨਲ ਪਾਰਟੀਆਂ ਹੈ, ਉਹਨਾਂ ਦਾ ਸਮਿਟ ਕੀਤਾ ਜਾਏ। ਆਪਾਂ ਚਾਰ ਪੰਜ ਰੀਜਨਸ ਵਾਲੀ ਪਾਰਟੀਆਂ ਨੇ ਇਕੱਠੇ, we all should fight for ਫੈਡਰਲ
ਬਿਲਕੁਲ, ਸਾਊਥ ਚ ਜਿਵੇਂ ਸਟਾਲਿਨ ਵਰਗੇ ਲੱਗੇ ਹੋਏ ਆ।
ਤਾਮਿਲਨਾਡੂ ਵਾਲੇ, ਮੇਰੀ ਗੱਲ ਹੋਈ ਸੀ ਮੇਰੀ ਗੱਲ ਹੋਈ ਸੀ ਉਹਨਾਂ ਨਾਲ ਮੇਰੀ ਗੱਲ ਹੋਈ ਸੀ। ਉਹ ਮੈਂ ਮੀਟਿੰਗ ਅਸੀਂ ਮੈਂ ਜਾਣਾ ਵੀ ਉੱਥੇ ਮਿਲਣ ਵਾਸਤੇ, ਕਿਉਂਕਿ that is only way.
Stalin ਹੋਰੀ ਸਰ ਲੜ ਰਹੇ ਆ ਉੱਥੇ, ਬੜੇ ਤਾਕਤ ਨਾਲ ਲੜ ਰਹੇ।
ਜਦੋਂ ਜਦੋਂ ਪੰਜ ਪੰਜ ਸੱਤ ਰੀਜਨਲ ਪਾਰਟੀ ਰਲ ਜਾਣ ਅੱਜ ਇਕੱਲੇ ਆਈਸੋਲੇਟ ਹੋਣ ਦਾ ਫਾਇਦਾ ਨਹੀਂ।
ਮੋਰਚਾ ਮਜ਼ਬੂਤ ਵੀ ਹੁੰਦਾ ਹੀ ਉਹਦਾ।
ਨਹੀਂ ਹੈ ਜੀ।
ਆਪਾਂ ਪੰਜ ਸੱਤਾਂ ਨੂੰ ਰਲਾ ਕੇ ਲੜਾਂਗੇ ਨਾ, ਉਹਦਾ ਪ੍ਰੈਸ਼ਰ ਜ਼ਿਆਦਾ ਬਣਦਾ।
ਬਿਲਕੁਲ, ਯੂਨੀਅਨ ਆਫ ਸਟੇਟਸ ਆ ਨਾ, ਬਿਲਕੁਲ ਉਸ ਗੱਲ
ਸਰ ਅਨੰਦਪੁਰ ਮਤੇ ਤੇ ਜਿਹੜੀ ਕਲੈਰਿਟੀ ਹੈ ਨਾ ਜੀ।
ਤੇ ਮੈਂ ਇੱਕ ਦਿਨ ਕਲੀਅਰ ਕਰ ਦੇਣਾ, ਫੋਰ ਐਗਜ਼ਾਮਪਲ ਸਾਡੀ ਗਵਰਨਮੈਂਟ ਆਉਂਦੀ ਹੈ, ਆ ਸਕ੍ਰੈਪ ਹੀ ਕਰ ਦੂੰਗਾ ਮੈਂ।
ਜੀ ਜੀ ਠੀਕ।
This is Punjab, ਜਿਵੇਂ ਇਹਨਾਂ ਨੇ ਸਾਡਾ ਐਸਜੀਪੀਸੀ ਸਕ੍ਰੈਪ ਕੀਤਾ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਐਂਡ ਸੁਪਰੀਮ ਕੋਰਟ ਕੁਝ ਉਹਦੇ ਅਗੇਂਸਟ ਜਾ ਵੀ ਨਹੀਂ ਸਕਦੇ, ਕਿਉਂਕਿ ਸੁਪਰੀਮ ਕੋਰਟ ਨੇ ਮੋਹਰ ਲਾਤੀ, ਕੀ ਕਰ ਸਕਦੇ ਆ? We'll scrap it.
ਹਾਂਜੀ।
'Cause this is ਇਹਦੇ ਚ ਕੋਈ ਕੋਈ ਦੂਜੀਆਂ ਸਟੇਟਾਂ ਦਾ ਹਿੱਸਾ ਹੈ ਨਹੀਂ ਉਹ ਜਿਹੜਾ ਇੱਥੇ ਕੱਲਾ ਪੰਜਾਬ ਦਾ।
ਪੰਜਾਬ ਦਾ ਹੀ ਸੈਂਟਰ ਆਪਦਾ ਧੱਕੇ ਨਾਲ ਲੜਾਈ ਬੈਠਾ ਵਿੱਚ।
ਪੰਜਾਬ ਦਾ।
ਜਿਹੜੀ ਤੁਹਾਨੂੰ ਇੱਥੇ ਐਡ ਆਨ ਕਰਨਾ ਚਾਹੁੰਦਾ ਗਾ, ਜਿਹੜਾ ਅਨੰਦਪੁਰ ਦਾ ਮਤਾ ਹੈਗਾ, ਉਹਨੂੰ ਆਪਾਂ ਕੱਲਾ ਪੰਥ ਦਾ ਮਤਾ ਵੀ ਨਾ ਲੈ ਕੇ ਚੱਲੀਏ। ਜਦੋਂ ਅਸੀਂ ਚੰਡੀਗੜ੍ਹ ਦੀ ਗੱਲ ਕਰਦੇ ਨਾ ਸਰ, ਕਿਸੇ ਵੀ ਸਟੇਟ ਦੀ ਜਿਹੜੀ ਕੈਪੀਟਲ ਹੈ, ਉਹਨੂੰ ਇਨਕਮ ਦਿੰਦੀ ਹੈ। ਮਹਾਰਾਸ਼ਟਰ ਨੂੰ ਮੁੰਬਈ ਇੰਨੀ ਇਨਕਮ ਦਿੰਦੀ ਹੈ ਕਿ ਮੁੰਬਈ ਦੇ ਦਮ ਤੇ ਸਾਰੀ ਸਟੇਟ ਰਨ ਹੋ ਜਾਂਦੀ ਹੈ। ਹਰਿਆਣਾ ਨੂੰ ਕੱਲਾ, ਚਾਹੇ ਉਹਦੀ ਚੰਡੀਗੜ੍ਹ ਕੈਪੀਟਲ ਹੈ, ਪਰ ਉਹਨੂੰ ਇਨਕਮ ਗੁੜਗਾਂਵ ਔਰ ਫਰੀਦਾਬਾਦ ਤੋਂ ਇੰਨੀ ਆ ਰਹੀ ਹੈ ਕਿ ਉਹਦੀ ਸਟੇਟ ਰਨ ਹੋ ਜਾਂਦੀ ਹੈ। ਪੰਜਾਬ ਦਾ ਜਿਹੜਾ ਚੰਡੀਗੜ੍ਹ ਆ, ਉਹ ਬਾਰਾਂ, ਪੰਦਰਾਂ, ਅਠਾਰਾਂ, ਵੀਹ ਹਜ਼ਾਰ ਕਰੋੜ ਰੁਪਇਆ ਇਕੱਠਾ ਕਰਦਾ ਹੈਗਾ, ਕਲੈਕਸ਼ਨ ਕਰਦਾ ਹੈਗਾ। ਉਹ ਪੈਸਾ ਨਾ ਸਾਨੂੰ ਪੰਜਾਬ ਨੂੰ ਮਿਲਦਾ, ਨਾ ਸਾਡੇ ਕਿਤੇ ਕੰਮ ਆ ਰਿਹਾ ਹੈਗਾ। ਐਡੀ ਵੱਡੀ ਧਰੋਹਰ ਹੈ। ਜੇ ਆਪਾਂ ਸਹੀ ਤਰੀਕੇ ਨਾਲ ਇਸ ਗੱਲ ਨੂੰ ਚੈਨਲਾਈਜ਼ ਕਰੀਏ ਹਰ ਸੈਕਸ਼ਨ ਦੇ ਵਿੱਚ, ਜਦੋਂ ਅਸੀਂ ਪੰਜਾਬ ਦੀ ਗੱਲ ਕਰੀਏ, ਉਹਦੇ ਵਿੱਚ ਆਪਾਂ ਦੂਜੇ ਤਬਕੇ ਨੂੰ ਵੀ ਸਮਝਾਈਏ। ਮੰਨ ਲਓ ਪੰਥ ਦੀ ਪਾਰਟੀ, ਅਗਰ ਪੰਥ ਦੀ ਪਾਰਟੀ ਦੂਜੇ ਹਿੰਦੂ ਹਿੰਦੂ ਤਬਕੇ ਨੂੰ ਵੀ ਇਹ ਸਮਝਾਵੇਗੀ ਵੀ ਪੰਜਾਬ ਦੇ ਭਲੇ ਦੀ ਗੱਲ ਕਿਹੜੀ ਹੈ, ਅਗਰ ਤੁਹਾਡੇ ਮੂੰਹ ਤੋਂ ਇਹ ਗੱਲ ਨਿਕਲੂਗੀ, ਇਹ ਨੈਰੇਟਿਵ ਸੈੱਟ ਹੋਊਗਾ ਕਿ ਪਹਿਲਾਂ ਪੰਜਾਬ ਲਈ ਇਹ ਚੀਜ਼ ਜ਼ਰੂਰੀ ਹੈ ਕਿ ਬਾਈ ਜੀ ਸਾਨੂੰ ਚੰਡੀਗੜ੍ਹ ਵੀ ਚਾਹੀਦਾ, ਸਾਨੂੰ ਪੰਜਾਬ ਯੂਨੀਵਰਸਿਟੀ ਵੀ ਚਾਹੀਦੀ, ਕੱਲ ਨੂੰ ਇਹ ਅਡਾਨੀ ਯੂਨੀਵਰਸਿਟੀ ਨਾ ਬਣ ਜੇ, ਕਿ ਸਾਨੂੰ ਇਹ ਪਾਣੀ ਵੀ ਚਾਹੀਦਾ, ਇਹਦੇ ਤੇ ਰਾਇਲਟੀ ਵੀ ਚਾਹੀਦੀ ਹੈ। ਅੱਜ ਇਹ ਗੱਲ ਬਹੁਤ ਵਧੀਆ ਸੋਹਣੀ ਇਸ ਦੋਸਤ ਨੇ ਕਹੀ ਕਿ ਰਾਜਸਥਾਨ ਮਾਰਬਲ ਉਹਦੀ ਪ੍ਰੋਡਕਸ਼ਨ ਨਿਕਲਦੀ ਹੈ, ਉਹ ਪੈਸਾ ਲੈਂਦਾਗਾ।
ਰਾਇਲਟੀ ਲੈਂਦਾ।
ਅਸੀਂ ਪਾਣੀ ਦਿੰਨੇ ਆ, ਸਾਨੂੰ ਕੁਝ ਨਹੀਂ ਮਿਲਦਾ। ਆਪਣੇ ਪੰਜਾਬ ਦੇ ਹਰ, ਦੇਖੋ ਸਰ, ਐਮਐਸਪੀ ਤੇ ਜੋ ਤੁਸੀਂ ਸਟੈਂਡ ਲਿਆ ਸੀ, ਰਿਜ਼ਾਈਨ ਦਿੱਤਾ, ਉਸ ਨੇ ਸਾਰੀ ਮੂਵਮੈਂਟ ਨੂੰ ਚੱਕਿਆ ਸੀਗਾ। ਇਹ ਚ ਕੋਈ ਇਫ ਔਰ ਬਟ ਨਹੀਂ ਹੈ, ਕੋਈ ਇਹਦੇ ਚ ਸ਼ੰਕਾ ਨਹੀਂ ਹੈ। ਅਗਰ ਐਮਐਸਪੀ ਇੱਥੋਂ ਪੰਜਾਬ ਤੋਂ ਹਟ ਜਾਂਦੀ, ਸਾਡੇ ਹਾਲਾਤ, ਪ੍ਰੈਕਟਿਸ ਸੀਗੀ ਬੀਜੇਪੀ ਦੀ ਕਿ ਬਿਹਾਰ ਔਰ ਉੜੀਸਾ 'ਚ ਕਿਵੇਂ ਕਨਵਰਟ ਕਰਨਾ ਪੰਜਾਬ ਨੂੰ। ਅੱਜ ਅਸੀਂ ਉਸ ਐਮਐਸਪੀ ਦੇ ਭਰੋਸੇ ਜੀ ਰਹੇ ਹਾਂ। ਇਹ ਯੂਨੀਵਰਸਿਟੀ ਦਾ ਜਿਹੜਾ ਰਸਤਾ ਹੈਗਾ, ਇਹ ਸਾਨੂੰ ਸਸਤੀ ਐਜੂਕੇਸ਼ਨ ਦਿੰਦਾ ਹੈਗਾ। ਇੱਥੇ ਐਜੂਕੇਸ਼ਨ ਤੁਸੀਂ ਇਹ ਦੇਖੋ ਸਰ, ਜੀਐਨਡੀਯੂ, ਪੰਜਾਬੀ ਯੂਨੀਵਰਸਿਟੀ ਪਟਿਆਲਾ, ਪੰਜਾਬ ਯੂਨੀਵਰਸਿਟੀ, ਐਚਪੀਯੂ ਔਰ ਕੁਰੂਕਸ਼ੇਤਰ ਯੂਨੀਵਰਸਿਟੀ, ਇਹ ਪੰਜ ਯੂਨੀਵਰਸਿਟੀਆਂ ਉੱਨੀ ਸੌ ਸੱਤਰ ਪੈਂਹਠ ਤੱਕ ਖੁੱਲੀਆਂ। ਉਸ ਤੋਂ ਬਾਅਦ ਕੋਈ ਨਵੀਂ ਯੂਨੀਵਰਸਿਟੀ ਨਹੀਂ ਆਈ। ਆਈਆਂ ਤਾਂ ਪ੍ਰਾਈਵੇਟ ਯੂਨੀ ਪ੍ਰਾਈਵੇਟ ਦੁਕਾਨਾਂ ਆਈਆਂ, ਚਾਹੇ ਸ਼ਾਲਿਨੀ ਆ ਗਈ, ਲਵਲੀ ਆ ਗਈ, ਚਾਹੇ ਆਪਣਾ ਆ ਸੀਯੂ ਵਾਲੀ ਆ ਗਈ।
ਇੱਕ ਡਿਊਟੀ ਹੋਰ ਬਣਦੀ ਹੈ ਸਰ ਕਿ ਤੁਹਾਡਾ ਇੱਕ ਨੈਰੇਟਿਵ ਇਹ ਵੀ ਸੈੱਟ ਕਰਨਾ ਪੈਣਾ ਕਿ ਐਜੂਕੇਸ਼ਨ ਔਰ ਹੈਲਥ ਇਹ ਸਰਕਾਰ ਦੀ ਰਿਸਪੌਂਸਿਬਿਲਟੀ ਹੋਊਗੀ। ਅੱਜ ਦੀ ਡੇਟ 'ਚ ਸਰ, ਜਲੰਧਰ ਦੇ ਵਿੱਚ ਘੱਟੋ ਘੱਟ ਹਜ਼ਾਰ ਹਸਪੀਟਲ ਖੁੱਲ ਚੁੱਕਿਆ ਹੈਗਾ। ਹਰ ਪਾਰਟੀ ਦੇ ਲੀਡਰ ਦਾ ਆਪਣਾ ਹਸਪੀਟਲ ਹੈ। ਲੀਡਰਾਂ ਦਾ ਜਿਹੜਾ ਧੰਦਾ ਜਿਹੜਾ ਹੋ ਗਿਆਗਾ, ਉਹਦੇ ਵਿੱਚ ਸਭ ਤੋਂ ਵੱਡਾ ਉਹਨਾਂ ਨੇ ਧੰਦਾ ਐਜੂਕੇਸ਼ਨ ਔਰ ਇਹਨੂੰ ਹੈਲਥ ਨੂੰ ਲੈ ਲਿਆਗਾ, ਜਿਹਦੇ ਕਰਕੇ ਕੀ ਹੋ ਰਿਹਾਗਾ ਕਿ ਜਿਹੜੀ ਆਮ ਜਨਤਾ ਗੀ ਸਰ, ਉਹ ਪਿਸ ਰਹੀ ਹੈ। ਪੱਚੀ ਤੀਹ ਹਜ਼ਾਰ ਕਮਾਉਣ ਵਾਲਾ ਬੰਦਾ ਆਪਣੇ ਬੱਚੇ ਦੀ ਤਿੰਨ ਲੱਖ ਰੁਪਏ ਫੀਸ ਨਹੀਂ ਦੇ ਸਕਦਾ। ਜਿਹੜੇ ਬੰਦੇ ਦੀ ਇਨਕਮ ਪੱਚੀ ਹਜ਼ਾਰ ਆ, ਉਹ ਉੱਥੇ ਹੀ ਰਹਿ ਜਾਊਗਾ। ਮੇਰੀ ਮੇਰੀ ਤੁਹਾਨੂੰ ਇਹ ਰਿਕੁਐਸਟ ਹੈ ਕਿ ਹੈਲਥ ਤੇ ਐਜੂਕੇਸ਼ਨ ਇਹਨੂੰ ਦੋ ਪ੍ਰਾਇੋਰਟੀ ਬਣਾਓ। ਇਸ ਮੁੱਦੇ ਤੇ ਕਿਵੇਂ ਤੁਸੀਂ ਪੰਜਾਬ ਦੇ ਆਵਾਮ 'ਚ ਜਾਂਦੇ ਹੋ, ਇਸ ਗੱਲ ਨੂੰ ਖੜਾ ਕਰੋ।
ਸੀ ਆਪਾਂ ਨਾ ਪਹਿਲੇ ਜੋ ਪਹਿਲੀ ਇਸ਼ੂ ਹੈ ਨਾ, ਉਹ ਸੋਲਵ ਕਰੋ ਆਪਾਂ, ਕਿਉਂਕਿ ਜਿੰਨਾ ਆਪਾਂ
ਜੀ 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 ਜੀ
ਹਾਂਜੀ ਹਾਂਜੀ
ਕਹੀ ਜਾਵਾਂਗੇ।
ਜੀ
ਬੇਸਿਕ ਗੱਲ ਕੀ ਹੈ? ਬੇਸਿਕ ਗੱਲ ਕਿ ਜਿਹੜਾ ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਆ, ਹੜ੍ਹ ਆਏ
ਜੀ,
ਜਦੋਂ ਜਿਹੜੀ ਆਪਣੇ, ਪਹਿਲੀ ਗੱਲ ਮੈਂ ਤੁਹਾਨੂੰ ਸਹੀ ਦੱਸਾਂ, ਸਿੱਖ ਰਿਲੀਜਨ ਆ is the most secular religion.
No doubt sir, no doubt.
ਤੁਸੀਂ ਗੱਲ ਸੁਣ, ਆਪਾਂ ਬੇਸਿਕ ਸੈਕੂਲਰਿਜ਼ਮ ਦਾ ਇੱਥੇ ਸ਼ੁਰੂ ਹੁੰਦਾ ਹੈ।
ਸਰਬੱਤ ਦਾ ਭਲਾ।
ਸਰਬੱਤ ਦਾ ਭਲਾ ਸੋਚਦੇ ਆ ਤੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਤੇ ਗੁਰੂ ਸਾਹਿਬ ਨੇ ਦੂਜੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਕੁਰਬਾਨੀ ਦਿੱਤੀ।
ਕੁਰਬਾਨੀ ਨੋ ਡਾਊਟ।
ਬੇਸਿਕ ਪੰਥ ਮੀਨਸ ਸੈਕੂਲਰਿਜ਼ਮ। ਕੋਈ ਬੰਦਾ ਇੰਡੀਵਿਜੂਅਲ ਕਰ ਲੇ, ਉਹਦਾ ਫਾਇਦਾ ਨਹੀਂ ਹੈ।
ਜੀ
ਫਿਲਾਸਫੀ ਆਪਣੀ ਸਿੱਖੀਜ਼ਮ ਦੀ ਹੈ। ਐਂਡ ਜਿਹੜਾ ਤੁਸੀਂ ਜਿਹੜਾ ਆਪਾਂ ਦੇਖਿਆ, ਪੰਜਾਬ ਇੱਕ ਐਸਾ ਸਿਸਟਮ ਹੈ ਜਿਹੜੇ ਕਿਤੇ ਵੀ ਕੋਈ ਹੋ ਜਾਣ, ਇੱਥੇ ਯੂ- ਲੋਕੀ ਇੱਕ ਦੂਜੇ ਨਾਲ ਹੈ।
ਜੀ
Now first we have to save the state. ਆਹ ਮੇਨ ਸੈਂਟਰ। ਹੁਣ ਜਿਹੜੀ ਮੈਂ ਤੁਹਾਨੂੰ ਸੋਚ ਰਿਹਾ ਸੀ ਕਿ ਮੈਂ ਘਰੇ ਵੀ ਪਾਰਟੀ 'ਚ ਵੀ ਗੱਲ ਕਰ ਰਿਹਾ ਸੀ, ਮੈਂ ਕਿਹਾ ਜੀ ਗੁਜਰਾਤ ਵਿੱਚ ਉਹ ਹੋਏ ਅਰਥਕੁਏਕ ਆਏ ਨਾ, ਆਪਣੇ ਇੱਥੋਂ ਜਥੇ ਤੋਂ ਜਥੇ ਗਏ ਲੰਗਰ ਲਾਉਣ ਵਾਸਤੇ, ਪਿੰਡ ਬਿਲਡ ਕਰਨ ਵਾਸਤੇ। ਤਾਮਿਲਨਾਡੂ 'ਚ ਵੀ ਮੈਂ ਆਵ ਮੈਂ ਲੈ ਕੇ ਗਿਆ ਸਾਈਕਲ। ਹਿੰਦੁਸਤਾਨ 'ਚ ਕਿਤੇ ਵੀ ਹੁੰਦਾ ਨਾ ਸਭ ਤੋਂ। ਹੁਣ ਜਦੋਂ ਆਪਣੇ ਆਫਤ ਆਈ, ਕੋਈ ਨਹੀਂ ਆਇਆ, ਹਾਂ, ਕੋਈ ਨਹੀਂ ਆਇਆ। ਨਾਲੇ ਤੁਸੀਂ ਦੇਖ ਲਓ, ਰਾਜਸਥਾਨ ਆਪਣਾ ਅੱਧਾ ਪਾਣੀ ਲੈ ਗਿਆ। ਐ ਨਹੀਂ ਹੈ ਕਿ ਘੱਟੋ ਘੱਟ ਸਾਨੂੰ ਕਹਿੰਦਾ ਹਜ਼ਾਰ ਕਰੋੜ ਮੈਂ ਤੇ ਮੈਂ ਤੁਹਾਨੂੰ ਰੀਹੈਬਿਲਿਟੇਸ਼ਨ ਵਾਸਤੇ ਹਰਿਆਣਾ ਨੇ ਦੇ ਦਿੱਤਾ। ਸੋ ਜਿਹੜਾ ਮੈਂ ਕਹਿ ਰਿਹਾ ਨਾ, first of all we have to stand on our own feet. ਤਕੜੇ ਨੂੰ ਸਲਾਮਾ ਹੈ।
ਇੱਕ ਨਾ ਸਰ, ਜੋ ਸੈਂਟਰ ਹਮੇਸ਼ਾ ਹੀ ਹਵਾਲਾ ਦਿੰਦਾ, ਜਿੱਦਾਂ ਆਪਾਂ ਪੰਜਾਬ ਯੂਨੀਵਰਸਿਟੀ ਨੂੰ ਸਟੇਟ ਯੂਨੀਵਰਸਿਟੀ ਦੀ ਗੱਲ ਕਰਦੇ, ਸੈਂਟਰ ਕਹਿੰਦਾ ਕਿ ਵੀ ਪੰਜਾਬ ਵੀ ਪੰਜਾਬ ਫੰਡ ਕਿੱਥੋਂ ਦਊਗਾ? ਵੀ ਜਿਹੜੀ ਇਹਨਾਂ ਨੇ ਗੱਲ ਕੀਤੀ ਹੈ ਕੈਪੀਟਲ ਦੀ, ਵੀ ਚੰਡੀਗੜ੍ਹ ਦੇ ਵਿੱਚੋਂ ਲਗਭਗ ਪੰਦਰਾਂ ਹਜ਼ਾਰ ਕਰੋੜ ਦਾ ਰੈਵਨਿਊ ਆ, ਪੰਜ ਹਜ਼ਾਰ ਕਰੋੜ ਦਾ ਐਕਸਪੈਂਡੀਚਰ ਆ, ਦਸ ਹਜ਼ਾਰ ਦਾ ਪ੍ਰੋਫਿਟ ਅਸੀਂ ਸੈਂਟਰ ਦਿੱਲੀ ਜਾਂਦਾ ਗਾ।
ਨਹੀਂ ਚੱਲੇ ਦੋ ਮਿੰਟ, ਕੀ ਗੱਲ ਕਰਨੀ?
ਜੇ ਸਾਡੇ ਕੋਲ ਸਾਡੀ ਕੈਪੀਟਲ ਹੋਵੇ, ਸਾਨੂੰ ਦਸ ਹਜ਼ਾਰ ਐਕਸਟਰਾ ਆਵੇ, ਉਹਦੇ ਵਿੱਚੋਂ ਅਸੀਂ ਚਾਲੀ ਯੂਨੀਵਰਸਿਟੀਆਂ ਚਲਾ ਸਕਦੇ, ਪੰਜ ਸੌ ਕਰੋੜ ਦਿੱਲੀ ਜਾ।
Not a problem for a state.
ਇੱਕ ਮਿੰਟ, ਉੱਥੇ ਪੀਸੀ ਕਰਾਂਗੇ, ਉੱਥੇ ਲਾ ਲਓ ਸਾਡਾ।
ਚਲੋ ਜੀ।
ਇੱਕ ਮਿੰਟ ਮੈਡਮ, ਦੇਖੋ ਮੈਡਮ, ਦੇਖੋ।